ਮਿੱਤਰੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Canadian MEET ਦਿਹਾੜੀ ਲਾ ਕੇ ਆਉਂਦਿਆ ਆ। ਸੋ ਇਹ ਹੈਗਾ ਆ ਅੱਜ ਦਾ ਮੇਰਾ ਮਿਨੀ ਵਲੋਗ, ਡੇ ਹੈਗਾ ਆ ਅੱਠਵਾਂ। ਸੋ ਯਾਰ, ਅੱਜ ਦੇ ਮਿਨੀ ਵਲੋਗ ਦੇ ਵਿੱਚ ਮੈਂ ਕਿਹਾ ਤੁਹਾਨੂੰ ਕੁਝ ਡਿਫਰੈਂਟ ਦਿਖਾ ਦਈਏ। ਡਿਫਰੈਂਟ ਇਹ ਕਿ ਰੋਜ਼ ਦਿਹਾੜੀ ਦਿਹਾੜੀ ਇਹ ਉਹ, ਠੀਕ ਆ। ਅੱਜ ਮੈਂ ਕਿਹਾ ਅੱਜ ਆਪਾਂ ਤੁਹਾਡੇ ਨਾਲ ਰੂਬਰੂ ਆਪਾਂ ਗੁਫ਼ਤਗੂ ਕਰੀਏ, ਠੀਕ ਹੈ ਨਹੀਂ, ਰੂਬਰੂ। ਸੋ ਦਿਹਾੜੀ ਲਾ ਕੇ ਵੀਰ ਤੁਹਾਡਾ ਆਇਆ ਸੀਗਾ ਤੇ ਹੁਣ ਟ੍ਰੈਫਿਕ ਦੇ ਵਿੱਚ ਫਸਿਆ ਹੋਇਆ ਸੀਗਾ। ਅੱਜ ਥੋੜਾ ਜਿਹਾ ਟਾਇਰਡ ਹੋ ਗਿਆ ਸੀਗਾ ਮੈਂ ਯਾਰ, ਟਾਇਰਡ ਤੇ ਰੋਜ਼ ਹੀ ਹੋਈਦਾ ਯਾਰ। ਸੋ ਤੁਸੀਂ ਸੁਣਾਓ ਕਿੱਦਾਂ ਫੇਰ, ਕੀ ਹਾਲ ਚਾਲ ਨੇ ਮੇਰੀ ਆਡੀਅੰਸ ਦਾ, ਮੇਰੀ ਆਰਗੈਨਿਕ ਆਡੀਅੰਸ ਦਾ? ਹੈ ਹੋਪ ਆ ਸਾਰੇ ਵਧੀਆ ਹੋਵੋਗੇ। ਵਾਹਿਗੁਰੂ ਸਭ ਨੂੰ ਵਧੀਆ ਰੱਖੇ, ਤੰਦਰੁਸਤ ਤੰਦਰੁਸਤੀ ਬਖਸ਼ੇ। ਸੋ ਯਾਰ, ਤੁਸੀਂ ਵੀ ਕੈਨੇਡਾ 'ਚੋਂ। ਬਾਕੀ ਯਾਰ, ਇੱਕ ਹੀ ਗੱਲ ਕਹਿਣਾ ਚਾਹੁੰਦਾ, ਅਗਰ ਕਿਸੇ ਨੂੰ ਕੋਈ ਕੰਮ ਕੁੰਮ ਕੋਈ ਕੋ ਹੈਗਾ, ਮੈਨੂੰ ਮੈਸੇਜ ਕਰ ਦਿਓ ਯਾਰ, ਕੋਈ ਕੰਮ ਕੁੰਮ ਹੈ ਤੇ ਮੈਂ ਵੀ ਕੋਈ ਕੰਮ ਨਾਲ ਕਰ ਲਾਂਗਾ। ਤੁਹਾਨੂੰ ਵੀ ਪਤਾ ਹੈ ਯਾਰ, ਅੱਜ ਦੇ ਹਾਲਾਤ ਥੋੜਾ ਜਿਹਾ ਹਰ ਪਾਸੇ ਇੱਕੋ ਜਿਹੇ ਚੱਲਣ ਦੇ ਨੇ। ਸੋ ਜੇ ਕਿਸੇ ਕੋਲ ਕੋਈ ਕੰਮ ਕੁੰਮ ਹੋਏ ਤੇ ਯਾਰ ਮਾੜਾ ਡੀਐਮ ਕਰ ਦਿਓ ਮੈਨੂੰ, ਆਪਾਂ ਨੂੰ ਵੀ ਥੋੜਾ ਫਾਇਦਾ ਹੋ ਜੂ ਯਾਰ, ਇੱਕ ਜੌਬ ਨਾਲ ਵਧੀਆ ਜੀ ਮਿਲ ਜੇ। ਸੋ ਅੱਜ ਦਾ ਵਲੋਗ ਇਹੀ ਹੈ ਤੇ ਬਾਕੀ ਮੈਂ ਤੁਹਾਨੂੰ ਬਾਹਰ ਵੀ ਦਿਖਾ ਦਿੰਦਾ, ਤੁਸੀਂ ਬਾਹਰ ਵੀ ਵੇਖ ਲਓ। ਬਾਹਰ ਤੁਸੀਂ ਦੇਖ ਹੀ ਲਿਆ ਆ, ਧੁੱਪ ਬਾਬਾ ਤਿੱਖੀ ਲੱਗੀ ਹੋਈ। ਸ਼ਾਮਾਂ ਦੇ ਇਸ ਟਾਈਮ ਵੱਜੇ ਸਾਢੇ ਪੰਜ ਤੇ ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਸ਼ਾਮਾਂ ਦੇ ਸਾਢੇ ਪੰਜ ਵੱਜੇ ਹੋਏ ਨੇ। ਧੁੱਪ ਪੂਰੀ ਐ ਕੜਾਕੇਦਾਰ ਸੀ। ਅੱਜ ਤੁਹਾਨੂੰ ਮੇਰੀ ਆਵਾਜ਼ ਤੋਂ ਇਹ ਚੀਜ਼ ਮਹਿਸੂਸ ਹੋ ਹੀ ਰਹੀ ਹੋਏਗੀ ਕਿ ਵੀਰ ਐਕਚੁਅਲ 'ਚ ਅੱਜ ਟਾਇਰਡ ਆ। ਕੀ ਕਰਾਂ ਯਾਰ, ਦਿਹਾੜੀਆਂ ਲਾ ਲਾ ਕੇ ਟਾਇਰਡ ਹੀ ਹੋਣਾ, ਹੋਰ ਕੀ ਹੋਣਾ ਆ। ਬਟ ਚਲੋ ਅੱਗੇ ਵੱਧਦੇ ਹਾਂ। ਅੱਗੇ ਕੀ ਵਧਣਾ ਆ, ਟ੍ਰੈਫਿਕ ਹੀ ਇੰਨਾ ਆ, ਟ੍ਰੈਫਿਕ ਅੱਗੇ ਨਹੀਂ ਵਧਣ ਦਿੰਦਾ। ਮੈਨੂੰ ਤਾਂ ਇੰਨੀ ਕਲਪਨਾ ਲੱਗਣ ਦੀ ਸੀ, ਮੈਂ ਤੁਹਾਨੂੰ ਕੀ ਦੱਸਾਂ ਵੀ। ਮੈਂ ਕਿਹਾ ਛੱਡ ਪਰਾਂ, ਆਪਣੀ ਆਰਗੈਨਿਕ ਆਡੀਅੰਸ ਦੇ ਨਾਲ ਗੱਲ ਕਰਦੇ ਹਾਂ। ਹੋਰ ਸੁਣਾਓ ਤੁਸੀਂ, ਤੁਹਾਡਾ ਹਾਲ ਚਾਲ ਸਭ ਠੀਕ ਹੈ? ਤੇ ਜਿਹੜੇ ਆ ਮੈਂ ਮਾਰੀ ਹੀ ਇੱਥੇ, ਮੈਂ ਕਿਹਾ ਇੱਥੇ ਤਾਰਾਂ ਦਾ ਜੁਆਇੰਟ ਨੋਟਿਸ ਕਰਾਂ, ਇਹ ਕਿੱਦਾਂ ਲਾਇਆ ਹੋਇਆ ਵਾ। ਬਟ ਚਲੋ ਐਨੀ ਕੈਮਰੇ ਦੀ ਕੁਆਲਿਟੀ ਵੀ ਅੱਛੀ ਆ। ਉਸ ਤੋਂ ਬਾਅਦ ਕੀ ਸੀਗਾ, ਮੈਂ ਆਪਣੇ ਘਰ ਦੇ ਬਾਹਰ ਪਹੁੰਚਿਆ, ਤੂੰ ਲੰਬੀ ਜੀ ਲਈ ਵਾਸੀ ਤੇ ਲਈਆਂ ਅੰਗੜਾਈਆਂ। ਅੰਗੜਾਈਆਂ ਲੈ ਕੇ ਮੈਂ ਕਿਹਾ ਚੱਲ ਦੋ ਮਿੰਟ ਖਲੋਣਾ ਆ, ਢੋ ਜੀ ਲਾ ਕੇ ਤੇ ਬਸ ਤੁਹਾਨੂੰ ਟਾਟਾ ਕਰ ਦਵਾਂ। ਚਲੋ ਮਿਲਦੇ ਨੈਕਸਟ ਵਲੋਗ 'ਚ। ਅੱਜ ਦੇ ਬੋਰਿੰਗ ਵਲੋਗ ਇਹੀ ਸੀ, ਮਿਲਦੇ ਨੈਕਸਟ ਵਲੋਗ 'ਚ। Love you.